ਅੱਜ ਦਾ ਸਾਡਾ ਟੌਪਿਕ ਤੁਸੀਂ ਚੱਕਿਆ ਹੈਗਾ ਦੁੱਧ ਨਾ ਵਧਣ ਦਾ ਕੀ ਕਾਰਨ ਹੈ। ਅੱਜ ਅਸੀਂ ਕਾਰਨ ਜਾਣਾਂਗੇ। ਦਵਾਈਆਂ ਬਹੁਤ ਦਿੰਦੇ ਆ ਕਿਸਾਨ, ਬਹੁਤ ਤਰ੍ਹਾਂ ਦੇ ਪ੍ਰੋਡਕਟ ਖਿਲਾ ਦਿੰਦੇ ਆ। ਕਿਸੇ ਨੇ ਦੱਸਤਾ ਅੱਜ, ਕਿਸੇ ਨੇ ਕਹਿ ਦਿੱਤਾ ਜੀ ਅਸੀਂ ਵੀਡੀਓ ਦੇਖ ਲਈ ਆ, ਅਸੀਂ ਇਹ ਚੀਜ਼ ਖਿਲਾਓ, ਪੰਜ ਕਿਲੋ ਤੋਂ ਦਸ ਕਿਲੋ ਦੁੱਧ ਕਰਵਾ ਲਓ, ਜਾਂ ਉਹ ਕੋਈ ਕੰਮ ਦੀਆਂ ਚੀਜ਼ਾਂ ਨਹੀਂ ਜੇ ਤੁਹਾਨੂੰ ਸਹੀ ਉਹਦਾ ਕਾਰਨ ਨਹੀਂ ਪਤਾ। ਸੋ ਕਾਰਨਾਂ ਦੇ ਪਿੱਛੇ ਆਪਾਂ ਜਾਂਦੇ ਹਾਂ। ਇੱਕ ਤੁਸੀਂ ਦੇਖਿਆ ਹੀ ਹੋਊਗਾ, ਅਸੀਂ ਫਾਰਮਰ ਨੂੰ ਮਿਲਦੇ ਹਾਂ, ਫਾਰਮਰ ਕਹਿੰਦਾ ਜੀ ਮੈਂ ਤਾਂ ਬਹੁਤ ਜ਼ਿਆਦਾ ਚੰਗੀ ਖੁਰਾਕ ਦੇ ਰਿਹਾ, ਦੋ ਕਿਲੋ ਦੀ ਜਗ੍ਹਾ ਮੈਂ ਚਾਰ ਕਿਲੋ ਫੀਡ ਦੇ ਰਿਹਾ, ਪਰ ਮੇਰੇ ਪਸ਼ੂ ਦਾ ਦੁੱਧ ਨਹੀਂ ਵਧਿਆ। ਸੋ ਦੁੱਧ ਨਾ ਵਧਣ ਦੀ ਜਗ੍ਹਾ ਜੇ ਆਪਾਂ ਇਹ ਚੀਜ਼ ਦੇਖੀਏ ਵੀ ਆਖਿਰ ਕਿਹੜਾ ਕਾਰਨ ਹੈ, ਸਾਨੂੰ ਸਹੀ ਡਾਇਰੈਕਸ਼ਨ ਕੀ ਹੈ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਆ ਜਾਂਦਾ ਨਸਲ। ਨਸਲ ਬਹੁਤ ਅਲੱਗ-ਅਲੱਗ ਰਿਕਾਰਡ ਦੇ ਹਿਸਾਬ ਨਾਲ ਜਿਹੜੀਆਂ ਬੁੱਲ ਮਾਰਕੀਟ ਦੇ ਵਿੱਚ ਹੈਗੇ ਆ, ਅਲੱਗ-ਅਲੱਗ ਕੰਪਨੀਆਂ ਨਸਲ ਦੇ ਬੁੱਲਾਂ ਦੇ semen ਲਿਆ ਰਹੀਆਂ ਹੈਗੀਆਂ ਮਾਰਕੀਟ ਦੇ ਵਿੱਚ, ਬਹੁਤ ਤਰ੍ਹਾਂ ਦਾ ਸਾਰਾ ਕੁਝ ਪਹਿਲਾਂ ਹੀ ਸਾਡੇ ਕੋਲ ਉਪਲਬਧ ਹੈ। ਅਸੀਂ ਨਸਲ ਦੇ ਧਿਆਨ ਨਹੀਂ ਦਿੰਦੇ। ਅਸੀਂ ਕੀ ਕਰਦੇ ਹਾਂ, ਸਾਡਾ ਪਸ਼ੂ ਹੀਟ 'ਚ ਆਇਆ, ਅਸੀਂ ਕਹਿ ਦਿੰਦੇ ਹਾਂ ਡਾਕਟਰ ਸਾਹਿਬ ਪਸ਼ੂ ਹੀਟ 'ਚ ਆ ਗਿਆ, ਟੀਕਾ ਭਰ ਦਿਓ, ਕਿਉਂਕਿ ਸਾਨੂੰ ਖੁਦ ਨਹੀਂ ਪਤਾ ਕਿਹੜਾ ਟੀਕਾ ਭਰੀਏ, ਨਸਲ ਕਿਹੜੀ ਹੈ, ਕਿਆ ਕਹਿਣਾ। ਅਸੀਂ ਸਿਰਫ ਟੀਕਾ ਭਰਾਉਣਾ, ਟੀਕਾ ਭਰਾ ਕੇ ਆਪਦਾ ਸਾਡਾ ਕੰਮ ਖਤਮ ਹੈ। ਫਿਰ ਅਸੀਂ ਵੇਟ ਕਰਦੇ ਹਾਂ ਵੀ ਟੀਕਾ ਭਰ ਲਿਆ, ਹੁਣ ਦੇਖਦੇ ਹਾਂ ਤਿੰਨ ਮਹੀਨੇ ਹੋ ਗਏ, ਕਨਸੀਵ ਹੋ ਗਈ, ਗੱਭਣ ਹੋ ਗਈ, ਲਓ ਜੀ ਚੈੱਕ ਕਰਾਈ। ਉਸ ਤੋਂ ਬਾਅਦ ਸਾਨੂੰ ਕੋਈ ਲੈਣਾ ਦੇਣਾ ਨਹੀਂ ਵੀ ਕਿਹੜਾ ਟੀਕਾ ਸੀਗਾ, ਨਾ ਸਾਡੇ ਕੋਲ ਰਿਕਾਰਡ ਹੈ ਉਹਦਾ, ਨਾ ਕੁਛ ਹੈ। ਫਿਰ ਜਦੋਂ ਪਸ਼ੂ ਨੂੰ ਬੱਚਾ ਦੇ ਦਿੰਦਾ, ਸੂ ਗਿਆ, ਫਿਰ ਅਸੀਂ ਨੱਠਦੇ ਹਾਂ ਵੀ ਇਹਨੇ ਬੱਚਾ ਦੇਤਾ, ਤਾਜ਼ੀ ਸੂਈ ਹੈ, ਹੁਣ ਸ਼ਾਇਦ ਸਾਨੂੰ ਦੁੱਧ ਦੇ ਦੇ ਕਿ ਕੀ ਪਤਾ ਦਸ ਬਾਰਾਂ ਲੀਟਰ ਹੋ ਜੇ, ਪਰ ਉਹ ਕਿਤੇ ਰੁਕ ਜਾਂਦੀ ਹੈ। ਮੱਝਾਂ ਪੰਜ ਛੇ ਕਿੱਲੋ ਦੇ ਵਿੱਚ ਆ ਕੇ, ਗਾਵਾਂ ਦਸ ਬਾਰਾਂ ਕਿੱਲੋ ਦਿੰਦੀਆਂ। ਜੇ ਆਮ ਆਪਾਂ ਫਾਰਮਰ ਦੀ ਗੱਲ ਕਰਦੀ ਹੈ, ਜਿਨ੍ਹਾਂ ਨੂੰ ਤਾਂ ਨਸਲ ਦਾ ਪਤਾ, ਉਹ ਤਾਂ ਬਹੁਤ ਜ਼ਬਰਦਸਤ ਚੀਜ਼ ਹੈ ਉਹਦੇ ਲਈ, ਉਹਨਾਂ ਨੇ ਤਾਂ ਫਾਰਮ ਨੂੰ ਕਿਤੇ ਪਜਾਤਾ ਆਪਦਿਆਂ ਨੂੰ। ਸੋ ਜਦੋਂ ਨ ਪਸ਼ੂ ਨੇ ਸੂਤਾ, ਉਹ ਤੋਂ ਬਾਅਦ ਕੁਝ ਨਹੀਂ ਤੁਸੀਂ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ semen ਹੀ ਚੰਗਾ ਨਹੀਂ ਭਰਾਇਆ ਤਾਂ ਤੁਸੀਂ ਪਸ਼ੂ ਤੋਂ ਦੁੱਧ ਦੀ ਉਮੀਦ ਨਹੀਂ ਕਰ ਸਕਦੇ। ਹੁਣ ਜੇ ਕਿਸੇ semen ਦਾ ਰਿਕਾਰਡ ਹੀ ਦਸ ਕਿੱਲੋ ਦੁੱਧ ਦੇਣ ਦਾ ਹੋਵੇ ਪ੍ਰਤੀ ਦਿਨ ਦਾ, ਤਾਂ ਉਹ ਤੋਂ ਤੁਸੀਂ ਕਿੱਦਾਂ ਉਮੀਦ ਕਰ ਲਓ ਕਿ ਤੁਹਾਨੂੰ ਪੰਦਰਾਂ ਕਿੱਲੋ ਦੁੱਧ ਦੇ ਦੂਗਾ? ਉਹ ਨਹੀਂ ਦੇ ਸਕਦਾ। ਸੋ ਸਾਨੂੰ ਪਹਿਲਾਂ ਨਸਲ ਦਾ ਪਤਾ ਹੋਣਾ ਜ਼ਰੂਰੀ ਹੈ।